ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆਹ ਏਰੀਆ ਜਿੰਨਾ ਵੀ ਆ ਨਾ ਕਸ਼ਮੀਰ ਦਾ, ਤੇ ਇਹਦੇ ਵਿੱਚ ਜਿੱਦਾਂ ਲਾ ਲਓ ਵੀ ਲਗਭਗ 100 ਕਿਲੋਮੀਟਰ ਵਿੱਚ ਸਾਨੂੰ ਸਿਰਫ ਇੱਕ ਸਰਦਾਰ ਦੀ ਦੁਕਾਨ ਮਿਲੀ ਆ, ਤੇ ਉਹਨਾਂ ਨਾਲ ਤੁਹਾਡੇ ਨਾਲ ਗੱਲਬਾਤ ਵੀ ਕਰਾਵਾਂਗੇ ਤੇ ਉਹਨਾਂ ਤੋਂ ਪੁੱਛਾਂਗੇ ਵੀ ਇਹ ਕਦੋਂ ਤੋਂ ਇਹ ਇੱਥੇ ਰਹਿੰਦੇ ਆ। ਵੀ ਅਸੀਂ ਹੁਣ ਚਲੋ ਜੇ ਵੀਡੀਓ ਬਣਾਉਂਦੇ ਆ ਤੇ ਜੇ ਅਸੀਂ ਉਹ ਸਰਦਾਰ ਆ, ਅਸੀਂ ਪੰਜਾਬੀ ਆ, ਜੇ ਅਸੀਂ ਇੱਕ ਦੂਜੇ ਦੀ ਗੱਲ ਨਹੀਂ ਕਰਾਂਗੇ, ਤੁਹਾਡੇ ਤੱਕ ਗੱਲ ਨਹੀਂ ਪਹੁੰਚਾਵਾਂਗੇ, ਤੇ ਤੁਹਾਨੂੰ ਕਿੱਦਾਂ ਪਤਾ ਲੱਗੂਗਾ ਜਦੋਂ ਤੁਸੀਂ ਇੱਥੇ ਆਉਂਗੇ ਵੀ ਤੁਸੀਂ ਕਿੱਥੇ ਆਣ ਕੇ ਸੇਫਲੀ, ਚੱਲ ਸੇਫ ਤਾਂ ਸਾਰਾ ਹੀ ਆ, ਮਤਲਬ ਕਿੱਥੇ ਆਪਣੇ ਭਰਾਵਾਂ ਦੇ ਜਿੱਦਾਂ ਮਤਲਬ ਕੋਲ ਆਣ ਕੇ ਤੁਸੀਂ ਰੁਕ ਸਕਦੇ ਆ, ਉਹਨਾਂ ਤੋਂ ਕੋਈ ਨੌਲੇਜ ਲੈਣੀ ਹੋਵੇ, ਅਸੀਂ ਕਿੱਥੇ ਘੁੰਮਣ ਫਿਰਨ ਜਾਈਏ, ਉਹ ਤੁਹਾਡੀ ਸਾਰੀ ਹੈਲਪ ਵੀ ਕਰਨਗੇ। ਬਹੁਤ ਵਧੀਆ ਉਹਨਾਂ ਦਾ ਸੁਭਾਅ ਆ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ।
ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਪੁੱਛਣਾ ਚਾਹੁੰਦਾ, ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਆਇਆਂ ਨੂੰ ਜੀ?
ਅਸੀਂ ਤਾਂ ਸ਼ੁਰੂ ਤੋਂ ਇੱਥੇ ਦੇ ਰਹਿਣ ਵਾਲੇ ਹਾਂ। ਮੇਰੇ ਫਾਦਰ ਸਾਹਿਬ ਨੇ 1968 ਵਿੱਚ ਸ਼ੁਰੂ ਕੀਤਾ ਸੀ ਯੂਨਿਟ, ਤੋਂ ਅੱਜ ਤੱਕ ਉਹ ਚੱਲ ਰਿਹਾ ਤੇ ਅਸੀਂ ਉਹਨਾਂ ਦੇ ਬੱਚੇ ਹਾਂ ਤੇ ਅਸੀਂ ਇਹਨਾਂ ਨੂੰ ਅੱਗੇ ਅੱਗੇ ਚਲਾ ਰਹੇ ਹਾਂ।
ਤੇ ਤੁਹਾਨੂੰ ਪਹਿਲਾਂ ਪਿੱਛੋਂ ਤੁਸੀਂ ਕਿਹੜੀ ਜਗ੍ਹਾ ਤੋਂ ਹੋ ਮਤਲਬ?
ਸ਼੍ਰੀਨਗਰ ਤੋਂ, ਬਰਾਬਰ ਸ਼੍ਰੀਨਗਰ ਤੋਂ ਹੀ। ਕਾਫੀ ਪੁਰਾਣੇ ਜਿਹੜੇ ਸਾਡੇ ਬਜ਼ੁਰਗ ਹਨ ਨਾ, ਪੁਰਾਣੇ ਬਜ਼ੁਰਗ, ਮੇਰੇ ਦਾਦਾ ਪੜਦਾਦਾ, ਉਹ ਵੀ ਸ਼੍ਰੀਨਗਰ 'ਚ ਹੀ ਰਹਿੰਦੇ ਸੀ।
ਤੇ ਇੱਥੇ ਸ਼ਾਪ ਕਰਦਿਆਂ ਨੂੰ ਤੁਹਾਨੂੰ ਕਿੰਨੇ ਸਾਲ ਹੋ ਗਏ?
ਮੈਨੂੰ ਹੋ ਗਏ 40 ਸਾਲ।
ਤੇ ਉਦੋਂ ਪਹਿਲਾਂ ਪਿਤਾ ਜੀ?
ਪਿਤਾ ਜੀ 1968 ਵਿੱਚ ਸ਼ੁਰੂ ਕੀਤਾ ਸੀ।
ਤੇ ਇੱਥੇ ਇਦਾਂ ਦੱਸ ਦਿਓ ਜੀ, ਹੁਣ ਮਾਹੌਲ ਕਿੱਦਾਂ ਦਾ ਤੁਹਾਡੇ ਹਿਸਾਬ ਨਾਲ?
ਮਾਹੌਲ ਬਹੁਤ ਅੱਛਾ, ਬਹੁਤ ਖੁਸ਼ਗਵਾਰ ਮਾਹੌਲ ਹੈ, ਫਸਟ ਕਲਾਸ ਮਾਹੌਲ ਹੈ। ਕੋਈ ਵੀ ਆ ਸਕਤਾ ਹੈ, ਘੂਮ ਸਕਤਾ ਹੈ। ਰਾਤੀ ਦੇ 12 ਵਜੇ ਘੁੰਮੋ, ਦਿਨ ਵਿੱਚ ਘੁੰਮੋ, ਕੋਈ ਟੈਨਸ਼ਨ ਨਹੀਂ ਹੈ, ਕੋਈ ਪ੍ਰੋਬਲਮ ਨਹੀਂ ਹੈ।
ਤੇ ਇਹ ਜਦੋਂ ਪੰਜਾਬੀ ਆਣ ਕੇ ਇੱਥੇ ਤੁਹਾਡੇ ਕੋਲ ਰੁਕਦੇ ਵੀ ਆ?
ਜੀ ਜੀ ਹਾਂ, ਰੁਕਦੇ हैं, ਬਹੁਤ ਪੰਜਾਬੀ ਆਉਂਦੇ ਨੇ, ਬਹੁਤ ਪੰਜਾਬੀ ਆ ਕੇ ਰੁਕਦੇ ਨੇ ਸਾਡੇ ਕੋਲ। ਬੜੇ ਖੁਸ਼ੀ ਹੁੰਦੀ ਹੈ ਜਦੋਂ ਪੰਜਾਬੀ ਆਉਂਦੇ ਨੇ।
ਤੇ ਤੁਹਾਡੇ ਕੋਲ ਇੱਥੇ ਜਿੱਦਾਂ ਕਮਰੇ ਕਿੰਨੇ ਕੁ ਅਵੇਲੇਬਲ ਹੈਗੇ ਆ? ਜਿੱਦਾਂ ਮਤਲਬ ਜਿੱਦਾਂ ਜੇ ਕਿਸੇ ਟੂਰ ਆਉਣਾ ਹੋਵੇ, ਤੁਹਾਡੇ ਨਾਲ ਕੰਟੈਕਟ ਵੀ ਕਰ ਸਕਦੇ
12 ਕਮਰੇ ਅਵੇਲੇਬਲ ਨੇ ਸਾਡੇ ਕੋਲ। ਕੰਟੈਕਟ ਕਰ ਸਕਦੇ ਨੇ, ਸਾਡਾ ਨੰਬਰ ਹੈ ਤੇ ਉਸ 12 ਕਮਰੇ ਹੈਗੇ ਸਾਡੇ, ਦੋ ਹਾਲ ਹੈਗੇ, ਉਹਦੇ ਵਿੱਚ ਰਹਿ ਸਕਦੇ ਨੇ।
ਤੇ ਤੁਹਾਨੂੰ ਜਦੋਂ ਪੰਜਾਬੀ ਕੋਈ ਆਉਂਦਾ ਤੁਹਾਡੇ ਇੱਥੇ ਰੈਸਟੋਰੈਂਟ ਵਿੱਚ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ?
ਬਹੁਤ ਅੱਛਾ, ਘਰ ਵਰਗਾ ਮਹਿਸੂਸ ਹੁੰਦਾ ਹੈ, ਬੜੀ ਖੁਸ਼ੀ ਹੁੰਦੀ ਹੈ ਕਿ ਆਪਣੇ ਬੰਦੇ ਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਹੈ।
ਆਪਣੇ ਬੰਦਿਆਂ ਨੂੰ ਤੇ ਇੱਧਰਲੇ ਜਿਹੜੇ ਬੰਦਿਆਂ ਦਾ ਸੁਭਾਅ ਆ, ਤੁਸੀਂ ਚਲੋ ਵਿੱਚ ਰਹਿੰਦੇ ਆ, ਚਲੋ ਉਹ ਕਿੱਦਾਂ ਦਾ ਆ?
ਬਹੁਤ ਅੱਛਾ ਹੈ, ਬਹੁਤ ਅੱਛਾ, ਬਹੁਤ ਅੱਛਾ ਸੁਭਾਅ ਹੈ। ਇਹ ਵਿੱਚ ਵਿੱਚ ਇਹ ਮੀਡੀਆ ਵੀਡੀਆ ਵਾਲੇ ਥੋੜੀ ਖਰਾਬੀ ਕਰਦੇ ਨੇ, ਬਾਕੀ ਐਸੀ ਕੋਈ ਗੱਲ ਨਹੀਂ ਹੈ। ਬੜੇ ਪ੍ਰੇਮੀ ਬੰਦੇ ਨੇ, ਬਹੁਤ ਅੱਛੇ ਬੰਦੇ ਨੇ।
ਮਿਲਨਸਾਰ ਬੰਦੇ ਆ।
ਮਿਲਨਸਾਰ ਬੰਦੇ ਜੀ।
ਤੇ ਮੈਂ ਦੇਖਿਆ ਵੀ ਰਾਸਤੇ ਵਿੱਚ ਜਿਹੜੀ ਫੌਜ ਲੱਗੀ ਆ ਨਾ, ਉਹ ਵੀ ਜਿੱਦਾਂ ਮਤਲਬ ਉਹਨਾਂ ਨਾਲ ਜਦੋਂ ਕੁਝ ਪੁੱਛੋ ਉਹਨਾਂ ਨੂੰ ਰਾਸਤਾ, ਬੜੇ ਪਿਆਰ ਨਾਲ ਉਹ ਗੱਲ ਕਰਦੇ ਆ ਨਾ।
ਬਿਲਕੁਲ, ਫੌਜੀ ਬੜੇ ਪਿਆਰ ਨਾਲ ਗੱਲ ਕਰਦੇ। ਫੌਜੀ ਆਪਣੀ ਸਿਕਿਉਰਿਟੀ ਵਾਸਤੇ ਹੈ, ਐਸੀ ਕੋਈ ਪ੍ਰੋਬਲਮ ਨਹੀਂ ਹੈ। ਫੌਜੀ ਦਾ ਆਪਣਾ ਕੰਮ ਆ, ਸਿਵਲ ਦਾ ਆਪਣਾ ਕੰਮ ਹੈ। ਬਾਕੀ ਤੁਸੀਂ ਰਾਤੀ ਆਓ, ਦਿਨੇ ਆਓ, ਕੋਈ ਪ੍ਰੋਬਲਮ ਨਹੀਂ ਹੈ।
ਤੇ ਇਹ ਕੰਮ ਕਿੰਨਾ ਚਿਰ ਚੱਲਦਾ ਹੈ ਜੀ?
ਘੁੰਮ ਫਿਰ ਸਕਦੇ ਹੋ।
ਸਾਲ ਵਿੱਚ ਕਿੰਨਾ ਚਿਰ?
ਇਹ ਪਹਿਲੇ ਚੱਲਦਾ ਸੀ ਕੋਈ 8-6 ਮਹੀਨੇ, ਫਿਰ ਬਾਅਦ ਵਿੱਚ ਸ਼ੁਰੂ ਹੋਇਆ 8 ਮਹੀਨੇ ਤੱਕ। ਹੁਣ ਤੇ 12 ਮਹੀਨੇ ਪੂਰਾ ਚੱਲਦਾ, ਕਿਉਂਕਿ ਇਧਰ ਨਵੀਂ ਟਨਲ ਬਣੀ ਹੈ, ਜ਼ਡ ਮੋੜ ਟਨਲ ਬਣ ਗਈ ਹੈ, ਉਹਦੇ ਹੁਣ ਗੱਡੀਆਂ ਥਰੂ ਹੋ ਸਕਦੀਆਂ ਨੇ। ਉਹ ਟਨਲ ਨਾ ਹੋਣ ਦੇ ਕਾਰਨ ਫਿਰ ਸਰਦੀਆਂ ਬੰਦ ਹੋ ਜਾਂਦਾ ਸੀ, ਕੋਹਰਾ ਲੱਗ ਜਾਂਦਾ ਸੀ, ਬਰਫ਼ ਤੋਂ ਗੱਡੀ ਨਹੀਂ ਆ ਸਕਦੀ ਸੀ। ਹੁਣ ਤੇ ਟਨਲ ਚੋਂ ਆ ਸਕਦੀ ਹੈ ਆਰਾਮ ਨਾਲ, ਕੋਈ ਪ੍ਰੋਬਲਮ ਨਹੀਂ।
ਤੇ ਅੰਕਲ, ਉਹ ਜਿਹੜੀ ਬਜਰੰਗੀ ਭਾਈਜਾਨ ਜਿਹੜੀ ਮੂਵੀ ਆਈ ਸੀਗੀ, ਉਹ ਵੀ ਕਹਿੰਦੇ ਇੱਥੇ ਸ਼ੂਟ ਹੋਈ ਹੈ, ਇੱਥੋਂ ਕਿੰਨੀ ਕੁ ਦੂਰ ਹੈ ਉਹ?
ਇੱਥੋਂ 6 ਕਿਲੋਮੀਟਰ ਹੈ ਜਿੱਥੇ ਸ਼ੂਟ ਹੋਈ ਹੈ, ਜਿੱਥੇ ਉਹਨਾਂ ਨਾਲ ਲਾਸਟ ਬਾਰਡਰ ਬਣਿਆ ਹੋਇਆ ਹੈ।
ਹਾਂਜੀ, ਉਹ ਕੀ ਨਾਮ ਕੀ ਉਸ ਥਾਂ ਦਾ?
ਥਾਜਵਾਸ ਗਲੇਸ਼ੀਅਰ।
ਥਾਜਵਾਸ ਗਲੇਸ਼ੀਅਰ।
ਗਲੇਸ਼ੀਅਰ ਜਿਹੜਾ ਟੂਰਿਸਟ ਆਉਂਦਾ, ਉੱਥੇ ਹੀ ਜਾਂਦਾ ਦੇਖਣ ਵਾਸਤੇ। ਉੱਥੇ ਬਹੁਤ ਜ਼ਿਆਦਾ ਗਲੇਸ਼ੀਅਰ ਜਮ੍ਹਾਂ ਹੋਇਆ ਹੁੰਦਾ, ਬਹੁਤ ਪੁਰਾਣਾ ਗਲੇਸ਼ੀਅਰ ਹੈ। ਗਲੇਸ਼ੀਅਰ ਦੇਖਣ ਜਾਂਦੇ ਔਰ ਐਕਟੀਵਿਟੀ ਬੜੀ ਹੁੰਦੀ ਹੈ ਉੱਥੇ। ਸਨੋ ਬਾਈਕ ਹੈਗੇ ਉੱਥੇ, ਸਲੇਜ ਗੱਡੀ ਹੈ ਉੱਥੇ, ਸ਼ੂਟਿੰਗ ਵਗੈਰਾ ਉੱਥੇ ਹੁੰਦੀ ਹੈ।
ਤੇ ਹੁਣ ਤਾਂ ਅੰਕਲ ਚਲੋ ਮਾਹੌਲ ਬਹੁਤ ਵਧੀਆ ਹੈ ਇੱਥੇ ਦਾ, ਪਰ ਕੋਈ ਪਹਿਲਾਂ ਦੀ ਗੱਲ ਜਿੱਦਾਂ ਮਤਲਬ ਤੁਸੀਂ ਜਦੋਂ ਇੱਥੇ ਛੋਟੇ ਸੀਗੇ, ਤੁਸੀਂ ਕੋਈ ਦੇਖਿਆ ਵੀ ਉਦੋਂ ਇੱਥੇ ਮਾਹੌਲ ਖਰਾਬ ਵੀ ਹੁੰਦਾ ਸੀ ਉਸ ਟਾਈਮ?
ਖਰਾਬ ਤੇ ਬਹੁਤ ਹੋਇਆ ਸੀ, 90 ਵਿੱਚ ਬਹੁਤ ਖਰਾਬ ਹੋਇਆ ਸੀ, ਪਰ ਇੱਥੇ ਨਹੀਂ ਹੋਇਆ। ਇਹ ਜਿਹੜਾ ਸੋਨਮਰਗ ਦਾ ਏਰੀਆ ਬਹੁਤ ਅੱਛਾ ਰਿਹਾ ਤੇ ਸੇਫ ਰਿਹਾ ਤੇ ਕਦੇ ਵੀ ਕੋਈ ਐਸੀ ਚੀਜ਼ ਨਹੀਂ ਹੋਈ। ਸ਼੍ਰੀਨਗਰ ਦੇ ਵਿੱਚ ਜਾਂ ਇੱਥੋਂ 50 ਕਿਲੋਮੀਟਰ ਥੱਲੇ ਹੁੰਦਾ ਰਿਹਾ, ਇਹ ਜਗ੍ਹਾ ਸੇਫ ਸੀ।
ਅਸੀਂ ਰਾਸਤੇ ਵਿੱਚ ਜਦੋਂ ਨਾ ਐਂਟਰ ਕੀਤੇ ਆ ਉੱਥੇ ਕਸ਼ਮੀਰ ਦੇ ਵਿੱਚ, ਉੱਥੇ ਮਿਲਟਰੀ ਦਾ ਬਹੁਤ ਜ਼ਿਆਦਾ ਤਾਦਾਦ ਵਿੱਚ ਲੱਗੀ ਸੀਗੀ ਤੇ ਫਿਰ ਗਾਂਹ ਗਾਂਹ ਵੀ ਲੱਗੀ ਤੇ ਹੈਗੀ ਆ, ਪਰ ਉੱਥੇ ਬਹੁਤ ਜ਼ਿਆਦਾ ਵੀ ਉਹ ਐਂਟਰੀ ਪੁਆਇੰਟ ਕਰਕੇ ਉੱਥੇ ਲੱਗੇ ਆ।
ਐਂਟਰੀ ਪੁਆਇੰਟ ਨਹੀਂ, ਉਹਨਾਂ ਦੇ ਕੈਂਪ ਬਣੇ ਹਨ ਉੱਥੇ, ਕੈਂਪ ਵਿੱਚ ਉੱਥੇ ਰਹਿੰਦੇ ਨੇ, ਉਹਨਾਂ ਦੇ ਆਪਣੀ ਸਿਕਿਉਰਿਟੀ ਦੇ ਕਰਕੇ, ਆਪਣੀ ਗੱਡੀਆਂ ਦੇ ਕਰਕੇ।
ਤੇ ਇਹ ਲਗਾਤਾਰ ਮਤਲਬ ਤੁਸੀਂ ਇੱਥੇ ਕਿੰਨੇ ਕੁ ਦਿਨ ਰਹਿ ਕੇ ਜਾਂਦੇ ਆ? ਮਤਲਬ ਜਿੱਦਾਂ ਵੀ ਘਰ ਵੀ ਤੁਹਾਡਾ ਪਿੱਛੇ ਆ ਕਸ਼ਮੀਰ 'ਚ ਹੈ ਨਾ?
ਸ਼੍ਰੀਨਗਰ ਆ। ਅਸੀਂ ਜਿਸ ਨੂੰ ਸਾਡਾ ਕੋਈ ਸਟਾਕ ਵਗੈਰਾ ਲੈਣਾ ਹੋਵੇ, ਅਸੀਂ ਸਾਰਾ ਸਟਾਕ ਸ਼੍ਰੀਨਗਰ ਤੋਂ ਲੈਂਦੇ ਹਾਂ। ਕਦੇ ਹਫ਼ਤੇ ਵਾਸਤੇ, ਕਦੇ 15 ਦਿਨਾਂ ਬਾਅਦ ਘਰ ਜਾਈਦਾ ਤੇ ਨਾਲ ਉੱਥੋਂ ਸਟਾਕ ਲੈ ਕੇ ਵਾਪਸ ਆਈਦਾ।
ਤੇ ਅੰਕਲ, ਉਹ ਜਿੱਦਾਂ ਪਾਣੀ ਦੀ ਬੋਤਲ ਪਈ ਆ, ਇੱਕ ਮਿੰਟ ਫੜਾਈਓ। ਇਹ ਕਿੰਨੇ ਦੀ ਆ ਇੱਥੇ ਜੀ?
20 ਰੁਪਏ ਦੀ।
ਆ ਦੇਖ ਲਓ ਜੀ, ਆਪਾਂ ਕਹਿ ਦਈਦਾ ਵੀ ਖਰੇ ਅਸੀਂ ਘੁੰਮਣ ਫਿਰਨ ਜਾਵਾਂਗੇ ਕਸ਼ਮੀਰ 'ਚ ਚੀਜ਼ਾਂ ਬਹੁਤ ਮਹਿੰਗੀਆਂ ਆ। 20ਾਂ ਦੀ ਉੱਥੇ ਮਿਲਦੀ ਆ ਤੇ 20ਾਂ ਦੀ ਇੱਥੇ ਮਿਲਦੀ ਆ, ਮਤਲਬ ਫਰਕ ਕੋਈ ਨਹੀਂ ਹੈਗਾ। ਮਤਲਬ ਕਹਿਣ ਦਾ ਭਾਵ ਆ ਵੀ ਤੁਸੀਂ ਜੇ ਤਰੀਕੇ ਨਾਲ ਇੱਥੇ ਆਣ ਕੇ ਘੁੰਮ ਫਿਰ ਕੇ ਜਾਓਗੇ ਤਾਂ ਤੁਹਾਡਾ ਖਰਚਾ ਵੀ ਨਹੀਂ ਬਾਹਲਾ ਆਊਗਾ। ਤੁਸੀਂ ਥੋੜੇ ਸੀਮਿਤ ਬਜਟ ਵਿੱਚ ਰਹਿ ਕੇ ਵੀ ਆਪਣਾ ਘੁੰਮ ਫਿਰ ਵੀ ਸਕਦੇ ਆ। ਤੇ ਪੰਜਾਬ ਦੇ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਜੀ?
ਪੰਜਾਬ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਜੀ, ਤੁਸੀਂ ਆਓ ਕਸ਼ਮੀਰ ਘੁੰਮਣ ਵਾਸਤੇ, ਐਸੇ ਕੋਈ ਪ੍ਰੋਬਲਮ ਨਹੀਂ ਹੈ, ਤੁਸੀਂ ਆ ਸਕਦੇ ਹੋ, ਜਾ ਸਕਦੇ ਹੋ, ਬਹੁਤ ਅੱਛੀ ਜਗ੍ਹਾ ਹੈ।
ਤੇ ਤੁਹਾਡੇ ਬੱਚੇ ਵੀ ਤੁਹਾਡੇ ਕੰਮ ਵਿੱਚ ਇਦਾਂ ਹੱਥ ਵਟਾਉਂਦੇ ਜਾਂ ਉਹ ਹਜੇ ਪੜ੍ਹਦੇ?
ਨਹੀਂ, ਅੱਜ ਕੱਲ੍ਹ ਪੜ੍ਹਦੇ ਨਾਲ ਹੀ ਉਹ ਨਹੀਂ, ਅੱਜ ਉਹਨੇ ਉੱਥੇ ਚੰਡੀਗੜ੍ਹ ਯੂਨੀਵਰਸਿਟੀ ਪੜ੍ਹਦੇ ਨਾਲ ਹੀ ਉਹ ਨਹੀਂ, ਬੀਟੈਕ ਕਰ ਰਹੇ ਨੇ ਉੱਥੇ, ਉਸ ਤੋਂ ਬਾਅਦ ਆਉਣਗੇ ਇੱਥੇ।
ਤੇ ਉਹਨਾਂ ਨੂੰ ਪੰਜਾਬੀ ਆਉਂਦੀ ਹੈ?
ਬਹੁਤ ਪੰਜਾਬੀ ਆਉਂਦੀ ਹੈ, ਅੱਛੀ ਪੁੱਤ ਨੇ, ਫਸਟ ਕਲਾਸ।
ਤੇ ਇਹ ਜਿੱਦਾਂ ਇੱਥੇ ਆਪਣੇ ਗੁਰੂ ਘਰ ਵੀ ਹੈਗਾ ਕੋਈ ਜੀ ਇਸ
ਆਪਣਾ ਇੱਥੇ ਕੋਈ ਗੁਰੂ ਘਰ ਨਹੀਂ ਹੈ, 100 ਕਿਲੋਮੀਟਰ ਏਰੀਏ 'ਚ ਕੋਈ ਗੁਰੂ ਘਰ ਨਹੀਂ ਹੈ, ਸ਼੍ਰੀਨਗਰ ਹੀ ਹੈ ਗੁਰੂ ਘਰ।
ਤੇ ਇੱਥੇ ਸਰਦਾਰ ਕਿੰਨੇ ਕੁ ਹੋਊਗੇ, ਤੁਸੀਂ ਹੀ ਇਕੱਲੇ?
ਬਸ 1.25 ਲੱਖ ਹੀ ਹੈ।
ਵਾਹਿਗੁਰੂ ਜੀ, ਇਹ ਜੀ 1.25 ਲੱਖ ਆ ਬਾਬਾ ਜੀ। ਇਹ ਅਸੀਂ ਜਦੋਂ ਜਿੱਦਾਂ ਰਾਸਤੇ ਵਿੱਚ ਤੁਰੇ ਹਾਂ ਤੇ ਸਾਨੂੰ ਸ਼ਾਪ ਜਿਹੜੀ ਹੈ ਸਿਰਫ ਇਹਨਾਂ ਦੀ ਮਿਲੀ ਆ। ਟੂਰਿਸਟ ਜ਼ਰੂਰ ਸਾਨੂੰ ਸਰਦਾਰ ਬਹੁਤ ਵੀਰ ਮਿਲੇ ਆ, ਵੱਖਰੇ ਵੱਖਰੇ ਜ਼ਿਲ੍ਹਿਆਂ ਚੋਂ ਮਿਲੇ ਆ, ਵੱਖਰੀਆਂ ਵੱਖਰੀਆਂ ਸਟੇਟਾਂ ਚੋਂ ਪੰਜਾਬੀ ਆਉਂਦੇ ਆ ਨਾ, ਸਰਦਾਰ ਆਉਂਦੇ ਆ। ਪਰ ਇੱਥੇ ਜਿਹੜੇ ਮਤਲਬ ਸ਼ਾਪ ਵਾਲੇ ਇਕੱਲੇ, ਮੈਂ ਵੀ ਹੈਰਾਨ ਸੀ, ਮੈਂ ਕਿਹਾ ਇੱਥੇ ਤੇ ਤਾਂ ਬੰਦਾ ਜ਼ਮੀਨ ਨਹੀਂ ਲੈ ਸਕਦਾ, ਫਿਰ ਇਹ ਤੁਹਾਡੇ ਨਾਮ ਕਿੱਦਾਂ ਹੋਈ ਹੈ?
ਬਹੁਤ ਪੁਰਾਣੀ ਲਈ ਹੋਈ ਨਾ, ਅਸੀਂ ਬਹੁਤ ਪੁਰਾਣੇ ਆ ਇੱਥੇ ਦੇ।
ਮਤਲਬ ਸਾਡੇ ਠੀਕ ਹੈ ਜੀ। ਹਾਂ, ਨਵਾਂ ਬੰਦਾ ਨਹੀਂ ਲੈ ਸਕਦਾ?
ਨਵਾਂ ਬੰਦਾ ਨਹੀਂ ਲੈ ਸਕਦਾ।
ਮਤਲਬ ਉਦਾਂ ਕਿਰਾਏ ਕਰੂਏ ਤੇ ਲੈ ਕੇ ਕੰਮ ਕਰ
ਕਿਰਾਏ ਤੇ ਕੰਮ ਕਰ ਸਕਦੇ, ਲੀਜ਼ ਤੇ ਲੈ ਸਕਦੇ।
ਲੀਜ਼ ਤੇ ਲੈ ਸਕਦੇ, ਮੈਂ ਆਪਣੀ ਰਜਿਸਟਰੀ ਨਹੀਂ ਕਰਾ ਸਕਦੇ?
ਨਹੀਂ।
ਤੇ ਉਦਾਂ ਖੇਤੀਬਾੜੀ ਵੀ ਕਰਦੇ ਜੀ ਤੁਸੀਂ?
ਖੇਤੀਬਾੜੀ ਵੀ ਸਾਡੀ ਖੇਤੀ, ਸ਼੍ਰੀਨਗਰ ਏਅਰਪੋਰਟ ਦੇ ਨਾਲ ਸਾਡੀ ਖੇਤੀਬਾੜੀ ਹੈ। ਸੇਬ ਦੇ ਬਾਗ ਹੈਗੇ ਸਾਡੇ ਨਾਲ, ਫਿਰ ਧਾਨ ਵੀ ਆਉਂਦੀ ਆ, ਸਰਸੋਂ ਵੀ ਆਉਂਦੇ ਨੇ ਉੱਥੇ।
ਬਾਬਾ ਜੀ ਦਾ ਰੰਗ ਵੀ ਤਾਂ ਹੀ ਲਾਲ ਆ, ਸੇਬ ਖਾਂਦੇ ਭਾਈ ਪਿਓਰ। ਜਿਹੜੇ ਸੇਬ ਮਤਲਬ ਇੱਥੇ ਹੁੰਦੇ ਆਪਣੇ ਵੱਲ ਜਾਂਦੇ ਆ, ਉਹ ਜਾਂਦੇ ਜਾਂਦੇ ਇੱਕ ਅੱਧਾ ਦਿਨ ਦੋ ਦਿਨ ਲੱਗ ਜਾਂਦੇ ਆ, ਟੁੱਟਦੇ ਆ, ਫੇਰ ਉਹਨਾਂ ਨੂੰ ਪੈਕ ਕਰਕੇ ਲੈ ਕੇ ਜਾਂਦੇ। ਬਾਬਾ ਜੀ ਹੁਣੀ ਸਿੱਧਾ ਦਰਖਤ ਤੋਂ ਸੇਬ ਖਾਂਦੇ ਆ, ਤਾਂ ਕਰਕੇ ਇਹਨਾਂ ਦੇ ਵਿੱਚ ਦੇਖੋ ਐਨ ਤੰਦਰੁਸਤੀ ਪੂਰੀ। ਤੇ ਬਾਬਾ ਜੀ, ਕੋਈ ਦਵਾਈ ਦੂਈ ਤਾਂ ਨਹੀਂ ਖਾਂਦੇ?
ਨਹੀਂ, ਨਹੀਂ, ਕੋਈ ਦਵਾਈ ਨਹੀਂ, ਕੋਈ ਜ਼ਰੂਰਤ ਨਹੀਂ।
ਆਹ ਦੇਖ ਲਓ ਜੀ, ਇੱਧਰਲਾ ਇਹ ਮਾਹੌਲ ਹੀ ਇਦਾਂ ਦਾ, ਇੱਥੇ ਵਾਤਾਵਰਨ ਹੀ ਇਦਾਂ ਦਾ ਆ ਵੀ ਬੰਦੇ ਉਧਰ ਨਾਲੋਂ ਆਪਣੇ ਨਾਲੋਂ ਬਹੁਤ ਫਿੱਟ ਆ, ਪਾਣੀ ਵੀ ਬਹੁਤ ਸ਼ੁੱਧ ਆ ਤੇ ਬਹੁਤ ਵਧੀਆ ਚੀਜ਼ਾਂ ਇੱਥੇ ਮਤਲਬ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਆ। ਤੇ ਉਹ ਚੀਜ਼ਾਂ ਤੁਸੀਂ ਜੇ ਆਨੰਦ ਮਾਣਨਾ ਹੈ ਤਾਂ ਤੁਹਾਨੂੰ ਇੱਥੇ ਆਉਣਾ ਪਊਗਾ ਕਸ਼ਮੀਰ ਦੇ ਵਿੱਚ ਆਣ ਕੇ, ਤੇ ਬਹੁਤ ਵਧੀਆ ਮਾਹੌਲ ਆ, ਸ਼ਾਂਤੀ ਆ ਸਾਰੇ ਪਾਸੇ। ਤੇ ਬਰਫ਼ ਬਾਬਾ ਜੀ ਹੁਣ ਕਿੰਨੀ ਕੁ ਪਈ ਆ?
ਬਰਫ਼ ਪਿਛਲੇ ਮਹੀਨੇ ਪਈ ਸੀ, ਕੋਈ ਮਾਰਚ ਵਿੱਚ ਪਈ ਸੀ ਬਰਫ਼ ਬਹੁਤ। ਹੁਣ ਤੇ ਖਤਮ ਹੋ ਗਿਆ ਬਰਫ਼, ਹੁਣ ਬਰਫ਼ ਦੇ ਕੋਈ ਚਾਂਸਸ ਨਹੀਂ। ਬਰਫ਼ ਹੁਣ ਪਏਗੀ ਨਵੰਬਰ ਦਸੰਬਰ ਚ ਦੁਬਾਰਾ।
ਤੇ ਬਾਬਾ ਜੀ, ਆਹ ਜਿੱਦਾਂ ਮਤਲਬ ਜਦੋਂ ਇੱਥੇ ਬਰਫ਼ ਪੈਂਦੀ ਆ, ਫਿਰ ਤੁਹਾਡਾ ਆਹ ਰਾਸਤਾ ਰੂਸਤਾ ਬੰਦ ਨਹੀਂ ਹੋ ਜਾਂਦਾ ਜਾਂ ਮਿਲਟਰੀ ਸਾਫ਼ ਕਰ ਦਿੰਦੀ ਆ?
ਨਹੀਂ, ਮਿਲਟਰੀ ਨਹੀਂ, ਗਵਰਨਮੈਂਟ ਸਾਫ਼ ਕਰਦੀ ਹੈ, ਮਿਲਟਰੀ ਵੀ ਕਰਦੀ ਹੈ ਸਾਫ਼, ਸਿਵਲ ਗਵਰਨਮੈਂਟ ਵੀ ਸਾਫ਼ ਕਰਦੀ ਹੈ, ਉਹਨਾਂ ਦੀਆਂ ਮਸ਼ੀਨਾਂ ਲੱਗੀਆਂ ਹੁੰਦੀਆਂ ਨੇ।
ਠੀਕ ਹੈ ਜੀ, ਜਿਹੜੀ ਇੱਥੇ ਦੀ ਮੌਜੂਦਾ ਸਰਕਾਰ ਆ ਨਾ, ਉਹ ਸਾਫ਼ ਕਰ ਦਿੰਦੀ।
ਜਿਹੜੇ ਇੱਥੇ SDA ਵਾਲੇ ਹੁੰਦੇ ਆ।
ਉਹਨਾਂ ਦੇ ਅੰਡਰ ਮਤਲਬ ਸਾਰਾ ਕੁਝ।
ਉਹਨਾਂ ਦੇ ਅੰਡਰ ਵਿੱਚ ਸਾਰਾ ਕੁਝ ਹੁੰਦਾ।
ਤੇ ਫਿਰ ਕੱਪੜੇ ਤਾਂ ਬਹੁਤ ਮੋਟੇ ਪਾ ਕੇ ਆਉਣੇ ਪੈਂਦੇ ਹੋਣੇ।
ਉਸ ਟਾਈਮ ਤੇ ਮੋਟੇ ਕੱਪੜੇ, ਹੀਟਰ ਵਗੈਰਾ, ਬਲੈਂਕਟ ਵਗੈਰਾ, ਇਲੈਕਟ੍ਰਿਕ ਬਲੈਂਕਟ ਜ਼ਰੂਰਤ ਪੈਂਦੇ ਨੇ।
ਫਿਰ ਤੁਸੀਂ ਇਦਾਂ ਕਮਰਿਆਂ ਵਿੱਚ ਇਦਾਂ ਹੀਟਰ ਅਵੇਲੇਬਲ ਕਰਦੇ ਆ?
ਹੀਟਰ ਅਵੇਲੇਬਲ ਹੁੰਦੇ ਨੇ, ਇਲੈਕਟ੍ਰਿਕ ਬਲੈਂਕਟ ਅਵੇਲੇਬਲ ਹੁੰਦੇ ਨੇ। ਇੱਥੇ ਵੀ ਹੀਟਿੰਗ ਸਿਸਟਮ ਲੱਗ ਜਾਂਦਾ ਉਸ ਵਕਤ।
ਮਤਲਬ ਜੇ ਕੋਈ ਅੰਦਰ ਆਉਂਦਾ ਤਾਂ ਉਹਨੂੰ ਕੋਈ ਪ੍ਰੋਬਲਮ ਨਹੀਂ ਆਊਗੀ?
ਨਹੀਂ, ਕੋਈ ਪ੍ਰੋਬਲਮ ਨਹੀਂ ਹੈ।
ਤੇ ਆਪਣੀ ਸ਼ਾਪ ਦਾ ਨਾਮ ਦੱਸ ਦਿਓ ਜੀ।
ਨਰਿੰਦਰ ਪੰਜਾਬੀ ਢਾਬਾ ਹੈ ਜੀ, ਸੋਨਮਰਗ।
ਤੇ ਆਪਣੇ ਜਿੱਦਾਂ ਸ਼ਾਪ ਦਾ ਨੰਬਰ ਵੀ ਦੱਸ ਦਿਓ ਬਾਬਾ ਜੀ।
6006136289 ਹੈ ਨੰਬਰ ਸਾਡਾ।
ਦੁਬਾਰਾ ਬੋਲ ਦਿਓ ਜੀ ਇੱਕ ਵਾਰੀ।
6006136289 mobile number. ਇਸ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਇਸ ਤੇ ਤੁਸੀਂ ਬੁਕਿੰਗ ਵੀ ਕਰ ਸਕਦੇ ਹੋ।
ਪਹਿਲਾਂ ਬੁਕਿੰਗ ਵੀ ਕਰ ਸਕਦੇ।
ਬੁਕਿੰਗ ਵੀ ਕਰ ਸਕਦੇ ਹੋ ਇਸ ਤੇ, ਕੋਈ ਪੁੱਛਣਾ ਹੋਵੇ ਇਸ ਤੋਂ ਪੁੱਛ ਸਕਦੇ ਹੋ।
ਹਾਂਜੀ ਦੋਸਤੋ, ਇਹ ਨੇ 1.25 ਲੱਖ, ਜਿਹਨੇ ਕਿਹਾ ਸੀ ਨਾ 1.25 ਲੱਖ, ਇਹ 1.25 ਲੱਖ ਹੀ ਆ ਇੱਥੇ ਸਾਰਿਆਂ ਦੇ ਵਿੱਚ। ਤੇ ਬੜੀ ਕਿਰਪਾ ਇਹਨਾਂ ਤੇ, ਤੇ ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਣ ਤੇ ਤੰਦਰੁਸਤੀਆਂ ਬਖਸ਼ਣ। ਤੇ ਪੰਜਾਬੀਆਂ ਨੂੰ ਅਪੀਲ ਆ ਭਾਈ ਬਈ ਜਰੂਰ ਆਪਣੇ ਜਿਹੜੇ ਸਰਦਾਰ ਭਰਾ, ਪੰਜਾਬੀ ਭਰਾ ਆ, ਉਹਨਾਂ ਦੇ ਕੋਲ ਆਇਆ ਕਰੋ ਤੇ ਤੁਹਾਨੂੰ ਇੱਥੇ ਆਣ ਕੇ ਜਿੱਦਾਂ ਆਪਣਾਪਨ ਮਹਿਸੂਸ ਹੁੰਦਾ। ਆਪਣੇ ਤੇ ਚਲੋ ਸਾਰੇ ਹੀ ਆ, ਤੇ ਪਰ ਇਹਨਾਂ ਕੋਲ ਆਣ ਕੇ ਸਾਨੂੰ ਬਹੁਤ ਦਿਲ ਨੂੰ ਖੁਸ਼ੀ ਹੋਈ। ਜਿਹੜੀ ਚੀਜ਼ ਵੀ ਅਸੀਂ ਜਿੱਦਾਂ ਮੰਗੀ ਆ ਤੇ ਸਾਨੂੰ ਇੱਥੇ ਇਹਨਾਂ ਨੇ ਮੁਹੱਈਆ ਕਰਾਈ ਆ, ਸਾਨੂੰ ਨੌਲੇਜ ਬਹੁਤ ਦੱਸੀ ਆ, ਸਾਨੂੰ ਦੱਸਿਆ ਆ ਵੀ ਕਿੱਥੇ ਤੁਸੀਂ ਇੰਨੇ ਟਾਈਮ ਵਿੱਚ ਪਹੁੰਚ ਸਕਦੇ ਆ, ਕਿੱਥੇ ਜ਼ਿਆਦਾ ਬਰਫ਼ ਪਈ ਆ, ਕਿੱਥੇ ਹੁਣ ਘੱਟ ਪਈ ਆ, ਕਿੱਥੇ ਟੂਰਿਸਟ ਜ਼ਿਆਦਾ ਜਾਂਦੇ, ਉਹ ਸਾਰੀ ਨੌਲੇਜ ਇਹਨਾਂ ਤੋਂ ਲੈ ਕੇ ਫਿਰ ਅਸੀਂ ਇੱਥੋਂ ਗਾਂਹ ਵਧੇ ਸੀ। ਤੇ ਇਹਨਾਂ ਦਾ ਵੀ ਧੰਨਵਾਦ ਕਰਦੇ ਬਾਬਾ ਜੀ। ਅਗਲੀ ਵਾਰ ਜਦੋਂ ਫੇਰ ਆਏ, ਫੇਰ ਤੁਹਾਡੇ ਕੋਲ ਰੁਕ ਕੇ ਜਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।